ਹਾਂਜੀ, ਕੀ ਨਾਂ ਜੀ?
ਸਰ ਜੀ ਜੀ।
ਕਿਹੜਾ ਪਿੰਡ ਹੈ ਜੀ?
ਨੰਗਲੀ।
ਤੇ ਕੀ ਮਾਮਲਾ ਹੋਇਆ ਸਾਰਾ ਜੀ ਇਹ?
ਉਹ ਮੇਰੀ ਘਰ ਦੀ ਜਿਹੜੀ ਆਉਂਦੀ ਉਹ ਨਾ ਪੈਸੇ ਲੈ ਜਾਂਦੀ ਬਬਲੀ, ਉਹ ਬ- ਬਬਲੀ ਪੈਸੇ ਲੈ ਜਾਂਦੀ, ਦੋ ਤਿੰਨ ਵਾਰੀ ਖੜੇ ਆ, ਜੋ ਸੋਨਾ ਸਾਨਾ ਵੀ ਮੇਰਾ ਲੈ ਗਈ ਆ। ਕੁੜੀ ਹੋ ਗਏ ਦਸ ਸਾਲ।
ਕਿੰਨਾ ਚਿਰ ਹੋਇਆ ਤੁਹਾਡੇ ਵਿਆਹ ਨੂੰ? ਤੇ ਦਸ ਸਾਲਾਂ 'ਚ ਕਿੰਨੀ ਵਾਰੀ ਇਹ ਚਲ ਗਈ ਜੀ?
ਗਈ ਆ ਪੰਜ ਛੇ ਵਾਰੀ ਜੀ।
ਤੇ ਕੋਈ ਭਾਲ ਭੂਲ ਕੀਤੀ ਉਹਦੀ?
ਲੱਭਦੇ ਰਹੇ, ਲੱਭੀ ਨਹੀਂ ਜੀ।
ਤੇ ਹੁਣ ਕੀ ਗੱਲ ਹੋਈ ਆ ਜਿਹੜਾ ਮਹੀਨਾ ਜਿਹੜਾ ਕਹਿਣ ਦੇ ਲੈ ਕੇ ਗਈ, ਮਹੀਨਾ ਹੋ ਗਿਆ ਗਈ?
ਪੈਸੇ ਪੂਸੇ ਲੈ ਕੇ ਗਾਂਹ ਗਈ ਨਾ, ਲੀੜਾ ਲੱਤਾ ਜਿੰਨਾ ਵੀ ਆ ਖਿੱਲਰ ਰਿਹਾ ਮੇਰੇ ਆਉਂਦੇ ਨੂੰ, ਉਹ ਲੈ ਗਈ ਸਾਰਾ ਹੀ।
ਤੇ ਘਰ ਵਿੱਚ ਕੋਈ ਨਹੀਂ ਸੀ ਉਦੋਂ?
ਕੋਈ ਨਹੀਂ ਹੈਗਾ। ਮੈਂ ਕੰਮ ਹਾਂਜੀ, ਭਾਲ ਕੀਤੀ ਉਹਦੀ।
ਤੇ ਉਹਦੀ ਭਾਲ ਕੀਤੀ ਤੁਸੀਂ, ਭਾਲ ਕੀਤੀ ਉਹਦੀ? ਤੇ ਥਾਣੇ ਕੰਪਲੇਂਟ ਕੀਤੀ ਜੇ?
ਹਾਂਜੀ, ਕੀਤੀ ਹੈ।
ਤੇ ਹੁਣ ਕੀ ਮੰਗ ਕਰਦੇ ਜੇ?
ਮੰਗ ਇਹ ਬਸ ਰੱਖਣਾ ਹੀ ਚਾਹੁੰਦੇ ਹੋਰ, ਇਹੋ ਸਾਡੀ ਭਾਲ ਚਾਹੀਦਾ ਸਾਨੂੰ।
ਹਾਂ।
ਹਾਂਜੀ।